ਨਮਸਕਾਰ, ਸਤਿ ਸ੍ਰੀ ਅਕਾਲ। ਐਨਐਸ ਲਾਈਵ ਤੇ ਤੁਹਾਡਾ ਸਵਾਗਤ ਹੈ। ਸਬ ਡਿਵੀਜ਼ਨ ਅਬੋਹਰ ਦੇ ਪੰਜ ਪੀਰ ਨਗਰ ਵਿੱਚ ਐਸ ਐਸ ਪੀ ਫਾਜ਼ਿਲਕਾ ਦੀ ਅਗਵਾਈ ਵਿੱਚ ਭਾਰੀ ਫੋਰਸ ਬਲ ਨਾਲ ਕਾਸੋ ਆਪਰੇਸ਼ਨ ਚਲਾਇਆ ਗਿਆ। ਇਸ ਆਪਰੇਸ਼ਨ ਤਹਿਤ ਨਸ਼ਾ ਤਸਕਰਾਂ ਦੇ ਟਿਕਾਣਿਆਂ ਦੀ ਗਹਿਰੀ ਤਲਾਸ਼ੀ ਲਈ ਗਈ। ਐਸ ਐਸ ਪੀ ਫਾਜ਼ਿਲਕਾ ਸਰਦਾਰ ਗੁਰਮੀਤ ਸਿੰਘ ਨੇ ਸਪਸ਼ਟ ਕਰ ਦਿੱਤਾ ਕਿ ਇਹ ਸੰਘਰਸ਼ ਜੋ ਨਸ਼ਿਆਂ ਵਿਰੁੱਧ ਵਿੱਢਿਆ ਗਿਆ ਹੈ, ਰੁਕਣ ਵਾਲਾ ਨਹੀਂ। ਹਰ ਨਸ਼ਾ ਤਸਕਰ ਪੁਲਿਸ ਦੇ ਰਡਾਰ ਤੇ ਹੈ। ਨਸ਼ਾ ਮੁਕਤ ਸਿਹਤਮੰਦ ਸਮਾਜ ਦੀ ਸਿਰਜਣਾ ਕਰਨਾ ਸਾਡਾ ਮੁੱਖ ਟੀਚਾ ਹੈ। ਇਸ ਦੇ ਨਾਲ ਉਹਨਾਂ ਨੇ ਆਮ ਜਨਤਾ ਨੂੰ ਵੀ ਸਹਿਯੋਗ ਕਰਨ ਦੀ ਪੁਰਜ਼ੋਰ ਅਪੀਲ ਕੀਤੀ। ਨਿਸ਼ਾ ਸ਼ਰਮਾ ਦੀ report, N S live. N S live ਤੁਹਾਡਾ ਆਪਣਾ ਚੈਨਲ।
ਠੀਕ ਹੈ ਨਾ?
ਸਭ ਦਾਖਲ ਕਰੋ ਹੁਣ, ਮੇਰੀ ਮਦਦ ਕਰੋ ਕਿ ਨਸ਼ਾ ਛੱਡ, ਨਸ਼ਾ ਕਰਦਾ।
ਉਹਦੇ ਬਾਬਤ ਜਿਹੜੇ ਅਸੀਂ ਹੌਟਸਪੌਟ ਜਿਹੜੇ ਚੁਣੇ ਸੀ, ਉਹ ਹੌਟਸਪੌਟ ਤੇ ਜਿਹੜਾ ਸਾਡਾ ਕੰਟੀਨਿਊਸਲੀ ਜਿਹੜੀ ਪੁਲਿਸ ਐਕਸ਼ਨ ਚੱਲ ਰਿਹਾ। ਅੱਜ ਅਸੀਂ ਉੱਚਾ ਪੀਰ ਜਿਹੜਾ ਉੱਚਾ ਮਤਲਬ ਪੰਜ ਪੀਰ ਜਿਹੜੇ ਬਸਤੀ, ਇੱਥੇ ਆ ਕੇ ਜਿਹੜਾ ਅਸੀਂ ਸਿਲੈਕਟਡ ਜਿਹੜੇ ਸਪੌਟ ਸੀ, ਉੱਥੇ ਅਸੀਂ ਚੈਕਿੰਗ ਵਗੈਰਾ ਕੀਤੀ।
ਪੰਜ ਪੀਰ।
ਇਹਦੇ ਵਿੱਚ ਸਾਡਾ ਚੈਕਿੰਗ ਦਾ ਇਹੀ ਮਕਸਦ ਹੈ ਵੀ ਜਿੱਥੇ ਜਿੱਥੇ ਸਾਨੂੰ ਕੋਈ ਇਨਫੋਰਮੇਸ਼ਨ ਪਬਲਿਕ ਮਾਧਿਅਮ ਤੇ ਆਉਂਦੀ ਹੈ, ਉਹਨੂੰ ਅਸੀਂ ਮਟੀਰੀਅਲਾਈਜ਼ ਕਰਦੇ ਹਾਂ। ਉੱਥੇ ਸਾਡੀਆਂ ਰਿਕਵਰੀਜ਼ ਵੀ ਹੁੰਦੀਆਂ, ਲੇਕਿਨ ਐਜ਼ ਏ ਡੈਟਰੈਂਟ ਅਸੀਂ ਪੂਰਾ ਹੀ ਸਾਰੇ ਜਿਹੜੇ ਹੌਟਸਪੌਟਾਂ ਦੇ ਜਿਹੜੇ ਸਸਪੈਕਟਡ ਆ, ਉਹਨਾਂ ਦੇ ਅਸੀਂ ਘਰ ਚੈੱਕ ਕਰਦੇ ਹਾਂ। ਕੋਈ ਨਾ ਕੋਈ ਚੀਜ਼ ਜਿਹੜੀ ਰਿਕਵਰੀ ਸਾਡੀ ਹੋ ਜਾਂਦੀ ਹੈ। ਹੁਣ ਸਾਡੇ ਜਿੰਨੇ ਇੱਥੇ ਸੀ ਧਰਮ ਧਰਮਪੁਰਾ ਬਸਤੀ, ਧਰਮ ਨਗਰੀ, ਸੀਡ ਫਾਰਮ, ਇੰਦਰਾ ਬਸਤੀ, ਇੰਦਰਾ ਨਗਰੀ, ਇਹ ਸਾਰਿਆਂ ਤੇ ਅਸੀਂ ਜਿਹੜੇ ਇੱਕ ਵਾਰੀ ਰੇਡ ਪ੍ਰੋਪਰ ਜਿਹੜੇ ਕਰ ਲਏ ਆ।
ਧਰਮ ਨਗਰੀ। ਇੰਦਰਾ ਨਗਰੀ।
ਸਾਡਾ ਹੁਣ ਕੰਟੀਨਿਊਸਲੀ ਸਾਡਾ ਪ੍ਰੈਸ਼ਰ ਇਹਨਾਂ ਤੇ ਆ ਵੀ ਅਸੀਂ ਇਹ ਜਿਹੜੇ ਜਿਹੜੇ ਕਹਿੰਦੇ ਆ ਨਾ ਵੀ ਇਹ ਬੰਦੇ ਕਰਦੇ ਆ ਕੰਮ, ਉਹ ਘਰਾਂ ਤੋਂ ਲੋਕ ਲਾ ਕੇ ਭੱਜੇ ਹੋਏ ਆ। ਸੋ ਸਾਡੇ ਪੁਲਿਸ ਵੱਲੋਂ ਇਹੀ ਹੈ ਵੀ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਆਪਣਾ ਜਿਹੜਾ ਪੁਲਿਸ ਐਕਸ਼ਨ ਆ, ਉਹ ਜਿਹੜਾ ਕੰਟੀਨਿਊ ਰੱਖਾਂਗੇ ਜਿੰਨੀ ਦੇਰ ਤੱਕ ਇਹ ਇੱਥੇ ਜਦੋਂ ਤੋਂ ਮੈਂ ਜੁਆਇਨ ਕੀਤਾ ਇੱਥੇ ਐਸ ਐਸ ਪੀ ਫਾਜ਼ਿਲਕਾ, ਉਸ ਦਿਨ ਤੋਂ ਹੀ ਅਸੀਂ ਜਿਹੜਾ ਆਪਣੇ ਸਾਰੇ ਫਾਜ਼ਿਲਕਾ ਦੇ ਡਿਸਟ੍ਰਿਕਟ ਦੇ ਜਿਹੜੇ ਹੌਟਸਪੌਟਸ ਨੇ, ਉਹਨਾਂ ਤੇ ਮੈਂ ਪਰਸਨਲੀ ਵਿਜ਼ਿਟ ਕਰ ਰਿਹਾ। ਉੱਥੇ ਪਬਲਿਕ ਨੂੰ ਮਿਲ ਰਿਹਾ, ਸਾਰਾ ਇਨਫੋਰਮੇਸ਼ਨ ਜਿਹੜੀ ਸਾਨੂੰ ਉੱਥੋਂ ਆ ਰਹੀ ਹੈ ਜੀ। ਸੋ ਹੌਟਸਪੌਟ ਤੇ ਜਿਹੜਾ ਸਾਡਾ ਮੇਨ ਕੰਸੈਂਟਰੇਟ ਕਰਨ ਦਾ ਇਹੀ ਮਕਸਦ ਹੈ ਵੀ ਇੱਥੇ ਜਿਹੜੀ ਜੋ ਵੀ ਥੋੜੀ ਬਹੁਤੀ ਜਿਹੜੀ ਪ੍ਰੋਬਲਮ, ਕੋਈ ਵੇਚਣ ਵਾਲਾ, ਕੋਈ ਪੀਣ ਵਾਲਾ, ਜਿਹੜੇ ਪੀਣ ਵਾਲੇ ਆ ਉਹਨਾਂ ਦੇ ਖਿਲਾਫ ਅਸੀਂ ਤੇ ਕੋਈ ਐਕਸ਼ਨ ਨਹੀਂ ਲੈਂਦੇ। ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਜਾਂ ਹੋਰ ਸੈਂਟਰਾਂ ਦੇ ਵਿੱਚ ਜਿਹੜਾ ਉਹਨਾਂ ਦੀ ਐਡਮਿਸ਼ਨ ਕਰਾ ਰਹੇ ਹਾਂ। ਲੇਕਿਨ ਜਿਹੜੇ ਵੇਚ ਰਹੇ ਆ, ਉਹਨਾਂ ਦੇ ਖਿਲਾਫ ਜਿਹੜੀ ਸਾਡੇ ਵੱਲੋਂ ਜਿਹੜੀ ਪੁਲਿਸ ਜਿਹੜੀ ਸਖਤ ਕਾਰਵਾਈ ਕਰਦੇ, ਉਹਨਾਂ ਨੂੰ ਫੜ ਕੇ ਰਿਕਵਰੀਆਂ ਵੀ ਹੁੰਦੀਆਂ, ਉਹਨਾਂ ਤੇ ਐਫ ਆਈ ਆਰ ਲੌਂਚ ਕਰਕੇ ਤੇ ਅਸੀਂ ਉਹਨਾਂ ਨੂੰ ਜੇਲ੍ਹ 'ਚ ਭੇਜਦੇ ਹਾਂ। ਸੋ ਸਾਡੇ ਵੱਲੋਂ ਤੇ ਇਹੀ ਹੈ ਵੀ ਸਾਡਾ ਜਿਹੜਾ ਇਹਨਾਂ ਦੇ ਖਿਲਾਫ, ਡਰੱਗ ਸਮਗਲਰਾਂ ਦੇ ਖਿਲਾਫ ਜਿਹੜਾ ਸਾਡਾ ਐਕਸ਼ਨ ਹੈ, ਉਹ ਤਾਂ ਸਾਡਾ ਸਟਰੋਂਗਲੀ ਚੱਲਦਾ ਹੀ ਰਹੂਗਾ। ਨਾਲ ਨਾਲ ਹੀ ਅਸੀਂ ਇਹ ਵੀ ਰਿਕੁਐਸਟ ਕਰਾਂਗੇ ਵੀ ਜਿਹੜੇ ਐਡਿਕਟਸ ਜਿਹੜੇ ਇਸ ਬਿਮਾਰੀ ਦਾ ਪੇਸ਼ੈਂਟ ਬਣ ਚੁੱਕੇ ਆ, ਉਹਨਾਂ ਨੂੰ ਅਸੀਂ ਇਹ ਵੀ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਬਿਨਾਂ ਝਿਜਕਦੇ ਸਾਨੂੰ ਅਪਰੋਚ ਕਰੋ। ਅਸੀਂ ਤੁਹਾਨੂੰ ਡੀ ਐਡਿਕਸ਼ਨ ਸੈਂਟਰ ਖੜਾਂਗੇ। ਜੇ ਤੁਹਾਡੀ ਇੱਛਾ ਹੈ ਤੇ ਤੁਹਾਨੂੰ ਉਸ ਸੈਂਟਰ ਲੈ ਜਾਵਾਂਗੇ। ਜੇ ਤੁਸੀਂ ਆਪਣਾ ਪ੍ਰੋਪਰ ਟ੍ਰੀਟਮੈਂਟ ਲੈਣਾ ਚਾਹੁੰਦੇ, ਇਹਨੂੰ ਛੱਡਣਾ ਚਾਹੁੰਦੇ, ਫਿਰ ਦੋ ਤਿੰਨ ਮਹੀਨੇ ਦਾ ਇਹਦਾ ਟ੍ਰੀਟਮੈਂਟ, ਇੰਸਟੀਟਿਊਸ਼ਨਲ ਟ੍ਰੀਟਮੈਂਟ ਚੱਲਦਾ, ਉਹਦੇ ਵਿੱਚ ਆਪਾਂ ਇਹਨਾਂ ਨੂੰ ਦਾਖਲ ਕਰਾਵਾਂਗੇ, ਜਿਹਦੇ ਵਿੱਚ ਕਿ ਕੋਈ ਵੀ ਜਿਹੜਾ ਉਹਨਾਂ ਦਾ ਖਰਚ ਨਹੀਂ ਹੁੰਦਾ। ਰਹਿਣ ਨੂੰ, ਉਹਦਾ ਖਾਣ ਪੀਣ ਦਾ ਖਰਚ ਸਾਰਾ ਉਹਨਾਂ ਨੇ ਉਹਨਾਂ ਨੇ ਹੀ ਸਾਰਾ ਆਪਾਂ ਨੂੰ ਬੀਅਰ ਕਰਨਾ, ਸਰਕਾਰ ਨੇ। ਇਸ ਤੋਂ ਇਲਾਵਾ ਜਿਹੜਾ ਵੇਖੋ, ਅਸੀਂ ਇਹ ਵੀ ਕਹਿੰਦੇ ਆ ਵੀ ਜੇ ਕੋਈ ਕੋਈ ਸਾਡਾ ਹਿਤੈਸ਼ੀ ਹੈ ਜਿਹੜਾ ਇਸ ਮੂਵਮੈਂਟ ਦੇ ਵਿੱਚ ਕੋਈ ਪਾਰਟਿਸਿਪੇਟ ਕਰਨਾ ਚਾਹੁੰਦਾ ਵਾ, ਉਹ ਇੱਕ ਸੇਫ ਪੰਜਾਬ ਹੈਲਪਲਾਈਨ ਹੈ ਜਿਹੜੀ ਕਿ ਬਿਲਕੁਲ ਸਿਕਿਉਰਡ ਹੈ। ਇਹਦੇ ਵਿੱਚ ਜਿਹੜਾ ਕਾਲ ਕਰਨ ਵਾਲਾ ਉਹਦਾ ਨੰਬਰ ਨਹੀਂ, ਉਹਦੇ ਉਹਦੀ ਪ੍ਰੋਵੀਜ਼ਨ ਹੀ ਇੰਨੀ, ਕੋਈ ਵੇਖ ਹੀ ਨਹੀਂ ਸਕਦਾ ਨੰਬਰ ਉਹ। ਸੋ ਉਸ ਦੇ ਉੱਤੇ ਉਹ ਕਾਲ ਕਰਕੇ ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਉੱਤੇ ਉਹ ਆਪਣਾ ਇਨਫੋਰਮੇਸ਼ਨ ਦੇ ਸਕਦਾ। ਉਹਦੀ ਇਨਫੋਰਮੇਸ਼ਨ ਰਹਿੰਦੀ ਗੁਪਤ ਹੈ। ਉਹ ਸਾਨੂੰ ਫਿਰ ਪਤਾ ਲੱਗ ਜਾਂਦਾ ਵੀ ਫਲਾਣਾ ਬੰਦਾ ਜਿਹੜਾ ਫਲਾਣੀ ਜਗ੍ਹਾ ਕੰਮ ਕਰ ਰਿਹਾ ਸੀ, ਉੱਥੇ ਆਪਦੇ ਹਿਸਾਬ ਨਾਲ ਆਪਣੇ ਟੈਕਨੀਕਲੀ ਉਹਨੂੰ ਜਾਂ ਵੈਸੇ ਆਪ ਜਾ ਕੇ ਉਹ ਵੈਰੀਫਾਈ ਕਰਕੇ ਤੇ ਉੱਥੇ ਸਾਡੀ ਕਾਰਵਾਈ ਹੁੰਦੀ। ਉੱਥੇ ਅਸੀਂ ਐਫ ਆਈ ਆਰਾਂ ਵੀ ਲੌਜ ਕਰ ਸਕਦੇ। ਜਿੱਦਾਂ ਪਿਛਲੇ ਸਮੇਂ 'ਚ ਅਸੀਂ ਕਰੀਬ ਵੇਖੋ ਜਿੰਨੀਆਂ ਸਾਨੂੰ ਨਹੀਂ ਪਚਾਨਵੇਂ ਛਿਆਨਵੇਂ ਐਫ ਆਈ ਆਰਾਂ ਜਿਹੜੀਆਂ ਇਹਨਾਂ ਲੌਜ ਕਰੀਆਂ। ਸੋ ਪਬਲਿਕ ਨੂੰ ਵੀ ਇਹ ਵੀ ਰਿਕੁਐਸਟ ਹੈ, ਵੱਧ ਤੋਂ ਵੱਧ ਤੁਸੀਂ ਸਾਨੂੰ ਜਿਹੜਾ ਇਸ ਮਾਮਲੇ ਦੇ ਵਿੱਚ ਸਹੀ ਇਨਫੋਰਮੇਸ਼ਨ ਦਿਓ ਤਾਂ ਜੋ ਅਸੀਂ ਇਸ ਬਿਮਾਰੀ ਨੂੰ ਜਿਹੜਾ ਠੱਲ ਪਾ ਸਕੀਏ।
ਸਰ ਅਜੇ।